ਹਾਂ ਵੀ ਨਾਜਰਾ।
ਕਿਵੇਂ ਫੌਜੀਆ?
ਮੈਂ ਤਾਂ ਠੀਕ ਆ।
ਹਾਂ।
ਰੱਬ ਕੀ ਕਰੀ ਜਾਂਦਾ?
ਰੱਬ ਨੂੰ ਕੁਛ ਨਾ ਪੁੱਛ ਯਾਰ।
ਹੈਂ?
ਓਏ ਇਹਦਾ ਹੋ ਗਿਆ ਬੁੜ੍ਹਾ ਹੋਣਾ ਰੱਬ।
ਰੱਬ ਬੁੜ੍ਹਾ ਹੋ ਗਿਆ?
ਹੋਰ?
ਹਾਂ।
ਤੂੰ ਦੱਸਣਾ ਇਹ ਮੁੰਡੇ ਨੂੰ।
ਅੱਛਾ।
ਹੋਰ? ਮੁੰਡੇ ਵੀ ਨਵੀਂ ਨਵੀਂ ਕਬੀਲਦਾਰੀ ਆ, ਪਤਾ ਹੈ ਨਹੀਂ ਲੱਗਦਾ।
ਅੱਛਾ।
ਹੋਰ? ਇਹਦਾ ਰੱਬ ਲੋਕ ਮੀਂਹ ਪਾਉਂਦੇ ਨੇ।
ਹਾਂ।
ਇਹਦੇ ਨਾਲ ਹਿਸਾਬ ਲਾ ਵੀ ਕਿਵੇਂ ਪਾਉਣਾ ਕਿਵੇਂ ਨਾ।
ਹਾਂ, ਨਵਾਂ ਹਾਂ।
ਲਾ ਕੇ ਗੇਰ ਕਰਾਂ। ਛੱਡ ਦੇ ਬਸ।
ਇਹਦਾ ਆਟੋਮੈਟਿਕ ਲਾ ਕੇ ਭੁੱਲ ਗਿਆ।
ਹਾਂ, ਭੁੱਲ ਗਿਆ ਬਸ।
ਇਹਦਾ ਯਾਰ ਬੁਰਾ ਹਾਲ।
ਚੱਲੀ ਜਾਂਦਾ ਬਸ।
ਬੁਰਾ ਹਾਲ, ਬੁਰਾ ਹਾਲ।
ਬੁਰਾ ਹਾਲ ਆ ਬਾਈ, ਬਹੁਤ ਬੁਰਾ ਹਾਲ ਆ।
ਇਹਦਾ ਕੋਈ ਹੱਲ ਨਹੀਂ ਹੈਗਾ ਹੁਣ।
ਕੋਈ ਹੱਲ ਨਹੀਂ ਇਹਦਾ।
ਘਰ ਚੋਣ ਲੱਗ ਗਏ ਲੋਕਾਂ ਦੇ।
ਲੱਗ ਗਏ।
ਹੈਂ?
ਲੈਂਟਰ ਲੱਗ ਗਏ ਚੋਣ ਲੋਕਾਂ
ਹਾਂ, ਇੱਧਰ ਪਠਾਨਕੋਟ ਕਣੀ ਆਪਣੇ।
ਦੇਖ ਕਿੰਨਾ ਪਾਣੀ ਹੁੰਦਾ ਹੈ।
ਉਹਦਾ ਪੁਲ ਪਾਣੀ ਟੁੱਟ ਗਏ ਕਹਿੰਦੇ।
ਟੁੱਟ ਗਏ ਬਈ, ਅਸੀਂ ਜਾ ਕੇ ਉੱਧਰ।
ਉਹਦਾ ਬੁਰਾ ਹਾਲ ਕਰਤਾ ਬਈ।
ਹਾਂ। ਯਾਰ ਨਵੀਂ ਕਬੀਲਦਾਰੀ ਹੁੰਦੀ ਜਿਹੜੀ ਫੌਜੀਆ, ਇਹ ਹੁੰਦਾ ਵਾ।
ਲਾਉਣੀ ਔਖੀ ਆ।
ਹਾਂ।
ਬਜ਼ੁਰਗਾਂ ਨੂੰ ਪਤਾ ਹੁੰਦਾ, ਤੁਹਾਨੂੰ ਹਿਸਾਬ ਆ।
ਰੱਬ ਤਾਂ ਹੁਣ ਬੁੜ੍ਹਾ ਹੋ ਗਿਆ ਭਾਈ।
ਅੱਛਾ।
ਉਹਦਾ ਹੁਣ ਹਿਸਾਬ ਚ ਨਹੀਂ ਆਏਗਾ ਤਾਂ।
ਉਹਨੇ ਕਬੀਲਦਾਰੀ ਮੁੰਡੇ ਨੂੰ ਸਮਾ
ਸਮਾ ਦੀ। ਉਹਨੂੰ ਕਹਾ ਉਹੀ ਗੱਲ ਹੈ, ਜਿਹੜਾ ਹੁਣ ਆਪਣੇ ਵਰਗਾ ਗਿਆ ਵੀ ਮੀਂਹ ਪਾ ਦੇ ਰੱਬਾ।
ਹਾਂ।
ਬਸ ਲਾ ਕੇ ਆਟੋਮੈਟਿਕ ਭੁੱਲ ਜਾਂਦਾ।
ਆਟੋਮੈਟਿਕ ਲਾ ਕੇ ਕੰਮ ਹੋ ਗਿਆ।
ਹਾਂ, ਕਿਧਰੇ ਜਾ ਵੜਿਆ ਹੋਵੇ। ਹੋ।
ਇਹਦਾ ਕੰਮ ਗਲਤ ਹੋ ਗਿਆ।
ਹਾਂ, ਉਹੀ ਕੰਮ ਹੋ ਗਿਆ।
ਕਹਾਣੀ ਗਲਤ ਹੋ ਗਈ।
ਗਲਤ ਹੋ ਗਈ। ਇਹ ਹੁਣ ਕਈ ਦਿਨ ਹੋ ਰੁਕਦੇ ਨੂੰ ਨਹੀਂ ਦਿੰਦਾ ਹੈਗਾ।
ਇਹਦਾ ਫਿਰ ਹੁਣ ਰੱਬ ਵੀ ਉਹਦਾ ਕਹਣਾ ਉਹ ਕਹਿਣਾ ਪੂਰਾ ਨੂੰ ਬਈ ਰੱਬਾ।
ਹਾਂ, ਵੀ ਤੂੰ ਹੀ ਕਰ ਭਈ ਹੱਲ ਭਈ।
ਵੀ ਇਹਦਾ ਲਾਣੇਦਾਰੀ ਹਿਸਾਬ ਨਹੀਂ ਇਹਦਾ।
ਹਿਸਾਬ ਚ ਨਹੀਂ ਕੰਮ, ਹਾਂ।
ਇਹਦਾ ਯਾਰ ਬੁਰਾ ਹਾਲ ਆ ਰੱਬ ਦਾ ਨੀਂਦ ਦਾ।
ਬਾਹਲਾ ਯਾਰ।
ਹੈਂ? ਬਾਹਲਾ ਨੁਕਸਾਨ ਕਰਤਾ।
ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੀ ਹੈ। ਤਾਂ ਭਾਈ ਨਵੀਂ ਕਬੀਲਦਾਰੀ ਹੁੰਦੀ ਤੈਨੂੰ ਪਤਾ ਹੀ ਹੈ ਫੌਜੀਆ।
ਹਾਂ।
ਇਹ ਹਿਸਾਬ ਚ ਕੰਮ ਤੇ ਰੱਬ ਨਾਲ ਗੱਲ ਕਰਨੀ ਬਹੁਤ ਹੁਣ।
ਇਹ ਤਾਂ ਹੈ।
ਹੈਂ?
ਚੱਲ ਦੇਖਦਾ, ਮੈਂ ਤਾਂ ਇਹੀ ਪੁੱਛਦਾ ਸੀ, ਮੈਂ ਨਾਜਰ ਬੈਠੇ ਕੋਈ ਗੱਲਬਾਤ ਪੁੱਛੀਏ।
ਗੱਲਬਾਤ ਬਸ ਇਹੀ ਆ।
ਇੱਧਰ ਕਿਵੇਂ ਬੈਠੇ ਡਾਕਟਰ ਦੇ?
ਉਹ ਬਸ ਦਵਾਈ ਲੈਣ ਆਈ ਆ।
ਅੱਛਾ।
ਹੋਰ?
ਗੋਡੇ ਗੂਡੇ ਠੀਕ ਨੇ?
ਗੋਡੇ ਠੀਕ ਨੇ, ਮੌਸਮ ਠੰਡਾ ਹੋ ਗਿਆ ਨਾ, ਫਰਕ ਪੈਂਦਾ ਸਰੀਰ ਦਾ। ਠੰਡੇ ਮੌਸਮ ਕਰਕੇ।
ਚੱਲ ਚੱਲ, ਮਿਲਦੇ ਆ ਫਿਰ।
ਹਾਂ, ਕੋਈ ਨਾ।
ਠੀਕ ਹੈ।